ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭ ਦੇ ਨਾਲ ਇੱਕ ਤੁਹਾਡੀ ਜ਼ਿੰਦਗੀ ਨਾਲ ਜੁੜੀ ਹੋਈ ਜ਼ਰੂਰੀ ਜਾਣਕਾਰੀ ਸਾਂਝੀ ਕਰ ਰਿਹਾ ਔਰ ਇਹ ਜਾਣਕਾਰੀ ਸਾਂਝੀ ਕਰਨ ਦਾ ਮੇਰਾ ਮਕਸਦ ਇਹ ਆ ਕਿ ਕਿਉਂਕਿ ਮੈਂ ਖੁਦ 7 ਸਾਲ ਪਹਿਲਾਂ ਫੌਜ ਦੇ ਵਿੱਚੋਂ ਸੂਬੇਦਾਰ ਰੈਂਕ ਤੋਂ ਪੈਨਸ਼ਨ ਆਇਆ ਅਤੇ ਪੈਨਸ਼ਨ ਆਉਣ ਤੋਂ ਬਾਅਦ ਮੈਨੂੰ ਕੀ ਕੀ ਮੁਸ਼ਕਲਾਂ ਆਈਆਂ ਜਾਂ ਜਿਹੜੇ ਮੇਰੇ ਸਾਥੀ ਮੇਰੇ ਨਾਲ ਪੈਨਸ਼ਨ ਆਏ, ਉਹਨਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ, ਮੈਂ ਤੁਹਾਡੇ ਨਾਲ ਤਜਰਬਾ ਸਾਂਝਾ ਕਰ ਰਿਹਾ। ਜਿਹੜੇ ਵੀਰ ਨਵੇਂ-ਨਵੇਂ ਪੈਨਸ਼ਨ ਆਏ ਨੇ ਜਾਂ ਪੁਰਾਣੇ ਆਏ ਨੇ ਜਾਂ ਅਜੇ ਫੌਜ ਵਿੱਚ ਨੌਕਰੀ ਕਰ ਰਹੇ ਨੇ ਜਾਂ ਕਿਸੇ ਵੀ ਮਹਿਕਮੇ ਵਿੱਚ ਤੁਸੀਂ ਨੌਕਰੀ ਕਰ ਰਹੇ ਹੋ, ਜੇਕਰ ਤੁਹਾਡੀ ਪੈਨਸ਼ਨ ਦੀ ਡੇਟ, ਚਾਹੇ ਤੁਸੀਂ ਪ੍ਰੀਮੈਚੁਰ ਪੈਨਸ਼ਨ ਆ ਰਹੇ ਹੋ, ਵਲੰਟੀਅਰ ਆ ਰਹੇ ਹੋ, ਮੈਡੀਕਲ ਬੋਰਡ ਆ ਰਹੇ ਹੋ ਜਾਂ ਆਪਣੀ ਕਲਰ ਸਰਵਿਸ ਪੂਰੀ ਕਰਕੇ ਆ ਰਹੇ ਹੋ, ਤਾਂ ਇਹ ਜਾਣਕਾਰੀ ਸੁਣਨੀ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਆ। ਜਿਹੜੇ ਤਾਂ ਵੀਰ ਜਾਂ ਭੈਣਾਂ ਸਿਵਲ ਡਿਪਾਰਟਮੈਂਟ ਦੇ ਵਿੱਚੋਂ, ਸਿਵਲ ਦੇ ਮਹਿਕਮਿਆਂ ਦੇ ਵਿੱਚੋਂ, ਸਰਕਾਰੀ ਮਹਿਕਮਿਆਂ ਚੋਂ ਰਿਟਾਇਰ ਹੁੰਦੇ ਨੇ, ਪੈਨਸ਼ਨ ਹੁੰਦੇ ਨੇ, ਉਹਨਾਂ ਨੂੰ ਤਕਰੀਬਨ ਇਹਨਾਂ ਗੱਲਾਂ ਦੀ ਜਾਣਕਾਰੀ ਰਹਿੰਦੀ ਹੈ, ਕਿਉਂਕਿ ਉਹ ਆਪਣੀ ਡਿਊਟੀ ਕਰਦਿਆਂ ਸਮਾਜ ਵਿੱਚ ਵਿਚਰਦੇ ਰਹਿੰਦੇ ਨੇ। ਸਮਾਜ ਵਿੱਚ ਹੋ ਰਹੇ ਨਫੇ ਨੁਕਸਾਨ ਦਾ, ਧੋਖੇ, ਫਰਾਡ ਦਾ ਉਹਨਾਂ ਨੂੰ ਪਤਾ ਚੱਲਦਾ ਰਹਿੰਦਾ ਹੈ। ਪਰ ਜਿਹੜੇ ਵੀਰ ਫੌਜ ਵਿੱਚ ਡਿਊਟੀ ਕਰਦੇ ਨੇ ਤੇ ਉਹ ਫੌਜ ਵਿੱਚ ਐਸੇ ਮਾਹੌਲ ਵਿੱਚ ਰਹਿੰਦੇ ਨੇ ਜਿੱਥੇ ਬਹੁਤ ਘੱਟ, ਨਾ ਮਾਤਰ ਜਿਹੜਾ ਧੋਖਾ, ਫਰੇਬ, ਬੇਈਮਾਨੀ, ਠੱਗੀ ਉੱਥੇ ਹੁੰਦੀ ਆ। ਜੇ ਕੁਝ ਕਰਦੇ ਵੀ ਨੇ ਲੋਕ, ਬਾਹਰੋਂ ਜਾ ਕੇ ਕਰਦੇ ਨੇ, ਉਹਨਾਂ ਨੂੰ ਸ਼ਿਕਾਰ ਬਣਾਉਂਦੇ ਨੇ। ਪਰ ਜਿਹੜੇ ਫੌਜੀ ਬੰਦੇ ਹੁੰਦੇ ਨੇ, ਜਦੋਂ ਉਹ ਪੈਨਸ਼ਨ ਆਉਂਦੇ ਨੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਫੌਜੀ ਨੂੰ ਪੈਨਸ਼ਨ ਆਉਣ ਸਮੇਂ ਕਾਫੀ ਪੈਸਾ ਜਿਹੜਾ ਉਹ ਮਿਲਦਾ ਹੈ। ਉਹ ਕੋਈ ਫੌਜ ਉਹ ਤੇ ਅਹਿਸਾਨ ਨਹੀਂ ਕਰਦੀ, ਉਹਦਾ ਆਪਣਾ ਹੀ ਜਮ੍ਹਾਂ ਕੀਤਾ ਪੈਸਾ ਹੁੰਦਾ ਹੈ। ਉਹ ਉਹਨੂੰ ਫੌਜ ਦੇ ਰੂਲਾਂ ਮੁਤਾਬਕ ਉਹਨੂੰ ਜਿਹੜਾ ਵਾਪਸ ਮਿਲਣਾ ਹੁੰਦਾ ਹੈ। ਪਰ ਜਿਹੜੇ ਰਿਸ਼ਤੇਦਾਰ ਨੇ ਫੌਜੀ ਦੇ, ਦੋਸਤ ਮਿੱਤਰ, ਉਹਨਾਂ ਨੂੰ ਲੱਗਦਾ ਹੈ ਕਿ ਫੌਜੀ ਨੂੰ ਬੜਾ ਪੈਸਾ ਮਿਲਿਆ, ਹੁਣ ਇਹ ਤਾਂ ਕਰੋੜਪਤੀ ਹੋ ਜਾਏਗਾ, ਹੁਣ ਇਹਦੇ ਕੋਲ ਲੱਖਾਂ ਪੈਸਾ ਹੋ ਜਾਣਾ। ਪਰ ਵੀਰੋ, ਮੈਂ ਤੁਹਾਨੂੰ ਇੱਕੋ ਗੱਲ ਦੇ ਵਿੱਚ ਜਿਹੜੀ ਗੱਲ ਨਿਬੇੜਦਾ, ਤੁਹਾਡਾ ਪੈਸਾ ਹੈ, ਤੁਸੀਂ ਕਿੱਥੇ ਖਰਚ ਕਰਨਾ, ਕਿੱਥੇ ਸੇਵ ਕਰਨਾ, ਇਹ ਤੁਹਾਡੀ ਮਰਜ਼ੀ ਹੈ। ਮੈਂ ਸਿਰਫ ਤੁਹਾਡੇ ਨਾਲ ਸਲਾਹ ਤਾਂ ਕਰ ਰਿਹਾ ਕਿਉਂਕਿ ਮੇਰਾ ਆਪਣਾ ਤਜਰਬਾ ਕੌੜਾ ਮਿੱਠਾ ਜਿਹੜਾ ਰਿਹਾ। ਸਭ ਤੋਂ ਪਹਿਲੀ ਗੱਲ, ਜਦੋਂ ਤੁਸੀਂ ਪੈਨਸ਼ਨ ਆਉਂਦੇ ਹੋ, ਜੇ ਤਾਂ ਤੁਹਾਡੇ ਬੱਚੇ ਛੋਟੇ ਨੇ ਤਾਂ ਆਪਣੇ ਬੱਚਿਆਂ ਦੀ ਪੜ੍ਹਾਈ ਤੇ ਖਰਚੇ ਤੇ ਪਹਿਲਾਂ ਧਿਆਨ ਦਿਓ। ਆਉਣ ਸਾਰ ਕਦੇ ਵੀ 1-2 ਮਹੀਨੇ ਇੱਕ ਪੈਸਾ ਵੀ ਕਿਤੇ ਆਪਣਾ ਜਮ੍ਹਾਂ ਨਾ ਕਰਾਓ, ਉਹਨੂੰ ਖਾਤੇ ਵਿੱਚ ਪਿਆ ਰਹਿਣ ਦਿਓ, ਕੋਈ ਮੁਸ਼ਕਲ ਨਹੀਂ ਹੈ, ਕਿਉਂਕਿ ਕਾਹਲੀ ਕਾਹਲੀ ਦੇ ਵਿੱਚ ਕਈ ਵਾਰ ਆਪਾਂ ਕਿਸੇ ਧੋਖੇਬਾਜ਼ਾਂ ਦੇ ਬਜਾਏ ਜਾਲ ਵਿੱਚ ਫਸ ਜਾਂਦੇ ਹਾਂ।
ਨੰਬਰ 2 ਤੇ ਆਪਣਾ ਪੈਸਾ ਬੱਚਿਆਂ ਦੀ ਪੜ੍ਹਾਈ ਤੇ ਖਰਚ ਕਰੋ। ਜਿਨ੍ਹਾਂ ਦੀਆਂ ਬੇਟੀਆਂ 10 ਸਾਲ ਤੋਂ ਛੋਟੀਆਂ ਨੇ, ਡਾਕਖਾਨੇ ਦੇ ਵਿੱਚ ਸੁਕੰਨਿਆ ਸਮਰਿੱਧੀ ਸਕੀਮ ਹੈ, ਬੈਂਕ ਦੇ ਵਿੱਚ ਵੀ ਹੈ। ਉੱਥੇ ਸਕੀਮ ਦੇ ਵਿੱਚ ਪੈਸਾ ਆਪਣੀ ਬੱਚੀ ਦੇ ਅਕਾਊਂਟ ਵਿੱਚ 2-4 ਲੱਖ ਰੁਪਇਆ, ਘੱਟ ਵੱਧ ਤੋਂ ਵੱਧ 1.5 ਲੱਖ ਰੁਪਇਆ ਸਾਲ ਦਾ, ਉਹ ਤੁਸੀਂ ਜਮ੍ਹਾਂ ਕਰਾ ਦਿਓ ਔਰ ਜਿੰਨਾ ਵੀ ਉਹਦੇ ਵਿੱਚ ਕਰ ਸਕਦੇ ਹੋ, ਵਧੀਆ ਸਕੀਮ ਹੈ ਜਿਨ੍ਹਾਂ ਦੀਆਂ ਬੱਚੀਆਂ 10 ਸਾਲ ਤੋਂ ਛੋਟੀਆਂ ਨੇ। ਨੰਬਰ 2 ਤੇ ਜਿਨ੍ਹਾਂ ਦੇ ਬੱਚੇ ਵੱਡੇ ਨੇ, ਪਲੱਸ 2 ਵਿੱਚ, BA ਵਿੱਚ ਪੜ੍ਹਦੇ ਨੇ, ਆਪਣੀ ਬੱਚਿਆਂ ਦੀ ਪੜ੍ਹਾਈ ਵਧੀਆ ਇੰਸਟੀਚਿਊਸ਼ਨ ਕਰਾਓ, ਉਹਨਾਂ ਨੂੰ ਕੋਚਿੰਗ ਦਿਵਾਓ, ਵਧੀਆ ਉਹਨਾਂ ਦੇ ਕੰਪੀਟੀਟਿਵ ਐਗਜ਼ਾਮ ਦਿਲਾਓ ਤੇ ਉਹ ਤਾਂ ਕਿ ਸੋਹਣੀ ਨੌਕਰੀ ਪ੍ਰਾਪਤ ਕਰ ਸਕਣ। ਜਿਨ੍ਹਾਂ ਦੇ ਬੱਚੇ ਬਿਜ਼ਨਸ ਕਰਨਾ ਚਾਹੁੰਦੇ ਨੇ, ਉਹ ਆਪਣਾ 2-4 ਲੱਖ ਰੁਪਇਆ ਲਗਾ ਕੇ ਛੋਟਾ ਜਿਹਾ ਬਿਜ਼ਨਸ, ਬਾਹਲਾ ਵੱਡਾ ਰਿਸਕ ਨਹੀਂ ਲੈਣਾ, ਕਿਉਂਕਿ ਆਪਣਾ ਜਿਹੜਾ ਤਜਰਬਾ ਬਿਜ਼ਨਸ ਦਾ ਨਹੀਂ ਹੁੰਦਾ। ਬਿਜ਼ਨਸ ਸ਼ੁਰੂ ਕਰਕੇ ਦਿਓ, ਨਾਲ ਆਪ ਵੀ ਬੱਚਿਆਂ ਦੀ ਸਪੋਰਟ ਕਰੋ। ਤੀਜਾ ਜਿਹੜਾ ਅੱਜ ਕੱਲ੍ਹ ਸਾਬਕਾ ਫੌਜੀਆਂ ਵਾਸਤੇ ਜਿੰਨੇ ਵੀ ਕੈਂਟੋਨਮੈਂਟ ਏਰੀਏ ਨੇ, ਕੈਂਟ ਏਰੀਏ ਨੇ, ਜਿਵੇਂ ਸਾਡੇ ਇੱਥੇ ਬਠਿੰਡੇ ਆ, ਤੇ ਇੱਥੇ ਜਿਹੜੀਆਂ ਅੰਦਰ ਦੁਕਾਨਾਂ ਬਣੀਆਂ ਹੁੰਦੀਆਂ ਨੇ, ਸ਼ਾਪਿੰਗ ਕੰਪਲੈਕਸ ਜਿਹੜੇ ਪਹਿਲਾਂ ਸਿਵਲੀਅਨ ਚਲਾਉਂਦੇ ਸਨ, ਅੱਜ ਕੱਲ੍ਹ ਉਹ ਸਾਬਕਾ ਫੌਜੀਆਂ ਨੂੰ ਦੇਣੇ ਉਹਨਾਂ ਨੇ ਸ਼ੁਰੂ ਕਰ ਦਿੱਤੇ ਨੇ। ਉਹਦੇ ਵਿੱਚ ਪ੍ਰਾਇਓਰਟੀ ਹੁੰਦੀ ਆ ਵਾਰ ਵਿਡੋ ਦੀ, ਫਿਰ ਡਿਸੇਬਿਲਟੀ ਪਰਸਨ ਦੀ, ਫਿਰ ਜਿਹੜੇ ਜਨਰਲ ਡਿਊਟੀ ਪੈਨਸ਼ਨ ਆਉਂਦੇ ਨੇ। ਸੋ ਉਹਦੇ ਵਾਸਤੇ ਅਪਲਾਈ ਕਰ ਸਕਦੇ ਹੋ। ਉੱਥੇ ਤੁਸੀਂ 2-4 ਲੱਖ ਰੁਪਇਆ ਲਾ ਕੇ, ਸਮਾਨ ਰੱਖ ਕੇ ਆਪਣਾ ਜਿਹੜਾ ਬਿਜ਼ਨਸ ਕਰਨ ਦਾ ਤਰੀਕਾ ਤੁਸੀਂ ਸਿੱਖ ਸਕਦੇ ਹੋ। 5 ਸਾਲਾਂ ਦੇ ਵਿੱਚ ਵਿੱਚ ਤੁਹਾਨੂੰ ਵਧੀਆ ਉੱਥੇ ਜਿਹੜਾ ਪਤਾ ਚੱਲ ਜਾਏਗਾ ਕਿਵੇਂ ਬਿਜ਼ਨਸ ਕੀਤਾ ਜਾਂਦਾ ਹੈ। ਉਹਦੇ ਤੋਂ ਬਾਅਦ ਤੁਸੀਂ ਜਿਹੜਾ ਆਪਣਾ ਪੈਸਾ, ਜੇ ਤੁਹਾਡੇ ਕੋਲ ਤੁਹਾਡੇ ਘਰ ਦੇ ਨਾਲ ਕੋਈ ਪਲਾਟ ਖਾਲੀ ਹੈ, ਕੋਈ ਜਗ੍ਹਾ ਜਿੱਥੇ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਰੇਟ ਵਧੇਗਾ, ਉੱਥੇ ਤੁਸੀਂ ਵੱਧ ਤੋਂ ਵੱਧ 8-10 ਲੱਖ, ਵੱਧ ਤੋਂ ਵੱਧ 15 ਲੱਖ, ਇਹ ਤੋਂ ਵੱਧ ਪੈਸਾ ਨਾ ਲਾਓ। ਤੁਸੀਂ ਉਹ ਸੇਵ ਕਰ ਸਕਦੇ ਹੋ, ਆਉਣ ਵਾਲੇ ਸਾਲਾਂ ਦੇ ਵਿੱਚ ਤੁਹਾਡਾ ਪੈਸਾ ਵੱਧ ਸਕਦਾ ਹੈ। ਫਿਰ ਵੀ ਤੁਹਾਡੇ ਕੋਲ ਪੈਸਾ ਬਚਦਾ ਹੈ ਤਾਂ ਵੀਰੋ, ਜੇ ਤੁਸੀਂ ਪੈਸੇ ਦੀ ਸੇਫਟੀ ਚਾਹੁੰਦੇ ਹੋ, ਗਰੰਟੀ ਚਾਹੁੰਦੇ ਹੋ, ਤਾਂ ਅੱਜ ਦੇ ਸਮੇਂ ਦੇ ਵਿੱਚ ਡਾਕਖਾਨੇ ਦੇ ਵਿੱਚ, ਪੋਸਟ ਆਫਿਸ ਦੇ ਵਿੱਚ MIS scheme ਬਹੁਤ ਸੋਹਣੀ ਹੈ, ਮੰਥਲੀ ਇਨਕਮ ਸਕੀਮ। ਉਹਦੇ ਵਿੱਚ ਪੈਸਾ ਜਮ੍ਹਾਂ ਕਰਾ ਦਿਓ ਔਰ ਨਾਲ ਹੀ RD account ਖੁਲ੍ਹਾ ਦਿਓ। ਜਿਹੜਾ MIS ਦਾ ਤੁਹਾਡਾ ਮੰਥਲੀ ਵਿਆਜ ਆਏਗਾ, ਉਹ RD ਦੇ ਵਿੱਚ ਜਮ੍ਹਾਂ ਹੁੰਦਾ ਜਾਏਗਾ। ਤੁਹਾਨੂੰ MIS ਦਾ ਵਿਆਜ ਵੀ ਮਿਲੇਗਾ, RD ਦਾ ਵਿਆਜ ਵੀ ਮਿਲੇਗਾ। ਤੁਹਾਨੂੰ 5 ਸਾਲਾਂ ਬਾਅਦ ਵਧੀਆ ਪੈਸਾ ਜਿਹੜਾ ਤੁਹਾਡਾ ਮਿਲ ਜਾਏਗਾ। ਇਹ ਪੂਰੀ ਸਕੀਮ ਦੀ ਜਾਣਕਾਰੀ ਮੈਂ ਕਿਸੇ ਦਿਨ ਸਪੈਸ਼ਲ ਵੀਡੀਓ ਬਣਾ ਕੇ ਤੁਹਾਨੂੰ ਸਮਝਾ ਦਿਆਂਗਾ। ਇਹਦੇ ਤੋਂ ਇਲਾਵਾ ਜੇਕਰ ਤੁਹਾਨੂੰ 1-2 ਸਾਲਾਂ ਦੇ ਵਿੱਚ ਪੈਸਾ ਚਾਹੀਦਾ ਹੈ, ਬੈਂਕ ਵਿੱਚ 2-4 ਲੱਖ ਦੀ FD ਕਰਾ ਦਿਓ। ਜੇਕਰ ਤੁਸੀਂ ਥੋੜ੍ਹੀ ਬਹੁਤ ਮਿਊਚੁਅਲ ਫੰਡ ਬਾਰੇ, ਸ਼ੇਅਰ ਮਾਰਕੀਟ ਬਾਰੇ ਨੌਲੇਜ ਰੱਖਦੇ ਹੋ, ਤਾਂ ਚਲਦੀਆਂ ਫਿਰਦੀਆਂ ਕੰਪਨੀਆਂ ਕੋਲੋਂ ਜਾਂ ਫੋਨ ਦੀਆਂ ਐਪਾਂ ਤੇ ਜਿਹੜਾ ਮਿਊਚੁਅਲ ਫੰਡ 'ਚ ਪੈਸਾ ਜਾਂ ਸਿਪ ਚ ਲਾਉਣ ਨਾਲੋਂ ਤੁਸੀਂ ਮਿਊਚੁਅਲ ਫੰਡ ਦੇ ਦਫ਼ਤਰ ਜਾ ਕੇ, HDFC ਦਾ ਹੈ, ICICI ਦਾ ਹੈ ਜਾਂ SBI mutual fund, ਬਹੁਤ ਵਧੀਆ ਦਫ਼ਤਰ ਬਣੇ ਨੇ, ਉਹਨਾਂ ਦੇ ਆਫਿਸ ਜਾ ਕੇ ਪੂਰੀ ਜਾਣਕਾਰੀ ਲੈ ਕੇ 2-4 ਲੱਖ ਰੁਪਇਆ ਤੁਸੀਂ ਉੱਥੇ ਸੇਵ ਕਰ ਸਕਦੇ ਹੋ, ਜੇਕਰ ਲੌਂਗ ਟਾਈਮ ਬਾਅਦ ਤੁਹਾਨੂੰ ਪੈਸਾ ਚਾਹੀਦਾ।
ਪਰ ਜੇਕਰ ਤੁਰੰਤ ਤੁਹਾਨੂੰ ਪੈਸਾ ਚਾਹੀਦਾ, 2 ਸਾਲਾਂ ਬਾਅਦ, 3 ਸਾਲਾਂ ਬਾਅਦ ਤੁਹਾਡੀ ਬੇਟੀ ਦੀ ਸ਼ਾਦੀ ਹੈ, ਤਾਂ ਕਦੇ ਵੀ ਮਿਊਚੁਅਲ ਫੰਡ ਦੇ ਵਿੱਚ ਪੈਸਾ ਨਾ ਲਾਓ, ਕਿਉਂਕਿ ਜਿਨ੍ਹਾਂ ਨੇ 3 ਸਾਲ ਪਹਿਲਾਂ ਪੈਸੇ ਲਾਏ ਸਨ, ਜਿਨ੍ਹਾਂ ਨੂੰ ਅੱਜ ਲੋੜ ਸੀ, ਹੁਣ ਸ਼ੇਅਰ ਮਾਰਕੀਟ ਦੀ ਵੈਲਿਊ ਥੋੜ੍ਹੀ ਜਿਹੜੀ ਅਪ ਡਾਊਨ ਚੱਲ ਰਹੀ ਹੈ, ਤਾਂ ਪੈਸਾ ਤੁਹਾਡਾ ਵਧੀਆ ਵਧੀਆ ਜਿਹੜਾ ਗਰੋਥ ਨਹੀਂ ਕਰਦਾ। ਜੇ 5, 7, 10 ਸਾਲਾਂ ਵਾਸਤੇ ਤੁਸੀਂ ਪੈਸਾ ਸੇਵ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਮਿਊਚੁਅਲ ਫੰਡ ਦੇ ਵਿੱਚ ਪੈਸਾ ਜਿਹੜਾ ਉਹ ਲਾ ਸਕਦੇ ਹੋ, ਪਰ ਲਾਇਓ ਕੰਪਨੀ ਦੇ ਰਜਿਸਟਰਡ ਆਫਿਸ ਤੋਂ ਜਾ ਕੇ। ਬਸ ਇਹੀ ਮੇਰੀ ਬੇਨਤੀ ਆ, ਕਦੇ ਵੀ, ਮੇਰਾ ਆਪਣਾ ਤਜਰਬਾ ਹੈ, ਇੱਕ ਜਗ੍ਹਾ ਪੈਸਾ ਨਾ ਲਾਓ। ਜੇ ਤੁਹਾਡਾ ਬੱਚਾ ਬਾਹਰ ਜਾਣਾ ਚਾਹੁੰਦਾ ਹੈ, ਕਿਸੇ ਵਿਦੇਸ਼ ਵਿੱਚ ਪੜ੍ਹਾਈ ਕਰਨਾ ਚਾਹੁੰਦਾ, ਤਾਂ ਪੂਰਾ ਪਤਾ ਕਰਕੇ ਉੱਥੇ ਉਹ ਆਪਣੇ ਬੱਚੇ ਨੂੰ ਪੜ੍ਹਾਈ ਕਰਨ ਵਾਸਤੇ ਭੇਜ ਦਿਓ। ਜੇਕਰ ਤੁਹਾਡੇ ਰਿਸ਼ਤੇਦਾਰ, ਦੋਸਤ, ਮਿੱਤਰ ਬਾਹਰ ਹੈਗੇ ਨੇ, ਉਹ ਬੱਚੇ ਨੂੰ ਕੰਮ ਦੀ ਗਰੰਟੀ ਦਿੰਦੇ ਨੇ, ਤਾਂ ਉਹ ਵੀ ਤੁਸੀਂ ਕਰ ਸਕਦੇ ਹੋ, ਆਪਣੇ ਬੱਚੇ ਦੇ ਵਿਦੇਸ਼ ਜਾਣ ਤੇ ਪੈਸਾ ਲਾ ਦਿਓ। ਉਸ ਤੋਂ ਬਾਅਦ ਆਪਣਾ ਪੈਸਾ ਜਿਹੜਾ ਤੁਸੀਂ ਆਪਣੀ ਕੋਈ ਪ੍ਰਾਪਰਟੀ ਬਣਾ ਲਓ, ਆਪਣਾ ਕੋਈ ਬਿਜ਼ਨਸ ਖੋਲ੍ਹ ਲਓ, ਆਪਣਾ ਕੋਈ FD ਕਰਾ ਦਿਓ, ਜਾਂ ਆਪਣਾ ਤੁਹਾਡਾ ਮਕਾਨ ਬਣਨ ਵਾਲਾ, ਮਕਾਨ ਦੀ ਰਿਪੇਅਰ ਹੋਣ ਵਾਲੀ, ਉਹਦੇ ਤੇ ਲਾ ਦਿਓ। ਔਰ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ, ਆਪਣੇ ਤੇ ਆਪਣੇ ਬੱਚਿਆਂ ਦੇ ਸ਼ੌਂਕ ਪੂਰੇ ਜ਼ਰੂਰ ਕਰੋ। ਇਹ ਬੇਸ਼ੱਕ ਤੁਸੀਂ ਮੰਨ ਲਓ ਤੁਹਾਨੂੰ 20 ਲੱਖ ਰੁਪਏ ਮਿਲਿਆ, ਤੁਸੀਂ 2 ਲੱਖ ਰੁਪਏ ਲਾ ਕੇ ਸ਼ੌਂਕ ਪੂਰਾ ਕਰ ਰਹੇ ਹੋ, ਪਰ ਕਰੋ ਜ਼ਰੂਰ, ਕਿਉਂਕਿ ਮੇਰਾ ਇੱਕ ਦੋ ਲੋਕਾਂ ਦੇ ਨਾਲ ਵਾਹ ਪਿਆ। ਇੱਕ ਸਾਡੇ ਫੌਜ ਦੇ ਕੈਪਟਨ ਸਾਹਿਬ ਰਿਟਾਇਰ ਆਏ 32 ਸਾਲ ਨੌਕਰੀ ਕਰਕੇ, ਤੇ ਉਹਨਾਂ ਨੇ ਜਿੰਨਾ ਚਿਰ ਉਹ ਨੌਕਰੀ ਕਰਦੇ ਰਹੇ, ਆਪਣੇ ਬੱਚਿਆਂ ਦੇ ਕਦੇ ਸ਼ੌਂਕ ਪੂਰੇ ਨਹੀਂ ਕੀਤੇ। ਬੱਚੇ ਹਮੇਸ਼ਾ ਉਹਨਾਂ ਨਾਲ ਨਾਰਾਜ਼ ਹੀ ਰਹੇ। ਮੈਂ ਉਹਨਾਂ ਦੇ ਘਰ ਜਾ ਕੇ ਆਇਆ ਪਿੱਛੇ ਜਿਹੇ, ਤਾਂ ਮੈਂ ਤੁਹਾਡੇ ਨਾਲ ਤਜਰਬਾ ਸਾਂਝਾ ਕਰ ਰਿਹਾ। ਔਰ ਉਹ ਬੰਦਾ ਜਦੋਂ ਪੈਨਸ਼ਨ ਆਇਆ ਤੇ ਬੜਾ ਪੈਸਾ ਉਹਨਾਂ ਨੂੰ ਮਿਲਿਆ। ਉਹਨੇ ਕੀ ਕੀਤਾ, ਪੂਰੇ ਪਿੰਡ ਦੇ ਵਿੱਚ ਸਭ ਤੋਂ ਵੱਡੀ ਕੋਠੀ ਬਣਾਈ, 50-60 ਲੱਖ ਰੁਪਇਆ ਲਾ ਕੇ ਤਿੰਨ ਮੰਜ਼ਲੀ ਕੋਠੀ ਬਣਾਈ। ਪਰ ਹੋਇਆ ਕਿ ਦੋਨੋਂ ਬੱਚੇ ਜਿਹੜੇ ਉਹਦੇ ਫੌਜ ਵਿੱਚ ਨੌਕਰੀ ਕਰਦੇ ਆ, ਜਿਹੜੇ ਆਪਣੀ ਨੌਕਰੀ ਤੇ ਲੱਗ ਗਏ ਸਨ, ਉਹ ਆਪਣੇ ਪਿਓ ਦੀ ਬਣਾਈ ਕੋਠੀ ਦੇ ਉਦਘਾਟਨ ਤੇ ਨਹੀਂ ਆਏ। ਕਿਉਂ? ਉਹ ਕਹਿੰਦੇ, "ਬਾਪੂ, ਜਦੋਂ ਸਾਨੂੰ ਪੈਸੇ ਦੀ ਲੋੜ ਸੀ, ਅਸੀਂ ਸ਼ੌਂਕ ਪੂਰੇ ਕਰਨੇ ਸੀ, ਤੂੰ ਸਾਨੂੰ ਪੈਸਾ ਨਹੀਂ ਦਿੱਤਾ। ਘੱਟ ਤੋਂ ਘੱਟ ਸਾਨੂੰ ਕੈਸ਼ ਨਾ ਦਿੰਦਾ, ਸਾਡੇ ਕੋਈ 20-50 ਹਜ਼ਾਰ ਦੀ ਕੋਈ ਚੀਜ਼, ਕੋਈ ਬਾਈਕ ਲੈਣੀ ਆ, ਕੋਈ ਫੋਨ ਲੈਣਾ, ਸਾਡੇ ਸ਼ੌਂਕ ਤਾਂ ਪੂਰੇ ਕਰਦਾ।" ਉਹ ਬੱਚੇ ਨਾਰਾਜ਼ ਹੋ ਗਏ ਵੀ ਹੁਣ ਅਸੀਂ ਤੇਰੀ ਕੋਠੀ ਦਾ ਕੀ ਕਰਨਾ। ਹੁਣ ਉੱਥੇ ਉਹਨਾਂ ਨੇ ਕਿਰਾਏਦਾਰ ਬਿਠਾਏ ਹੋਏ ਨੇ ਕੋਠੀ ਸਾਂਭਣ ਵਾਸਤੇ। ਇਸ ਕਰਕੇ ਮੈਂ ਨਹੀਂ ਕਹਿ ਰਿਹਾ ਕਿ ਇਸ ਤਰ੍ਹਾਂ ਤਜਰਬਾ ਤੁਹਾਡੇ ਸਭ ਦੇ ਨਾਲ ਹੁੰਦਾ ਹੈ, ਪਰ ਮੇਰੀ ਤੁਹਾਨੂੰ ਇੱਕੋ ਗੁਜ਼ਾਰਿਸ਼ ਹੈ, ਜਿਹੜੇ ਵੀ ਵੀਰ ਫੌਜ ਵਿੱਚੋਂ ਪੈਨਸ਼ਨ ਆਏ ਹੋ ਜਾਂ ਪੈਨਸ਼ਨ ਆਉਣ ਦੀ ਤਿਆਰੀ ਕਰ ਰਹੇ ਹੋ, ਤੁਹਾਨੂੰ ਪੈਸਾ ਮਿਲਣਾ ਹੈ, ਕਦੇ ਵੀ ਇੱਕ ਜਗ੍ਹਾ ਪੈਸਾ ਨਹੀਂ ਲਾਉਣਾ। ਚਲਦੀਆਂ ਫਿਰਦੀਆਂ ਕੰਪਨੀਆਂ ਦੇ ਵਿੱਚ, ਚਾਹੇ ਤੁਹਾਨੂੰ ਉਹ 6 ਮਹੀਨੇ ਵਿੱਚ ਤੁਹਾਡਾ ਪੈਸਾ ਦੁੱਗਣਾ ਕਰਦੇ ਹੋਣ, ਕਦੇ ਪੈਸਾ ਨਾ ਲਾਓ। ਪਰਲ ਕੰਪਨੀ ਤੋਂ ਵੱਡਾ ਸਬੂਤ ਤਾਂ ਕੋਈ ਹੋ ਨਹੀਂ ਸਕਦਾ ਨਾ। ਉਹਦੇ ਤਾਂ ਸਾਰੇ ਸ਼ਹਿਰਾਂ 'ਚ ਦਫ਼ਤਰ ਵੀ ਬਣੇ ਸਨ। ਸਾਡੇ ਬਠਿੰਡੇ ਉਹਨਾਂ ਦੀ ਪਰਲ ਕਲੋਨੀ ਬਹੁਤ ਵੱਡੀ ਬਣੀ ਆ, ਲੋਕਾਂ ਨੇ ਪੈਸਾ ਲਾ ਦਿੱਤਾ, ਫਿਰ ਕੀ ਬਣਿਆ ਬਾਅਦ ਦੇ ਵਿੱਚ? ਇਸ ਕਰਕੇ ਰਿਸਕ ਤਾਂ ਹੁੰਦਾ ਜਦੋਂ ਆਪਾਂ ਐਸੀ ਜਗ੍ਹਾ ਪੈਸਾ ਲਾਉਣੇ ਆ, ਪਰ ਸਾਰਾ ਪੈਸਾ ਨਾ ਲਾਓ।
ਬੜੇ ਫੌਜੀ ਵੀਰ ਜਦੋਂ ਪੈਨਸ਼ਨ ਆਉਂਦੇ ਨੇ ਤਾਂ ਉੱਥੇ ਸੈਂਟਰ ਦੇ ਵਿੱਚ ਹੀ ਪੈਨਸ਼ਨ ਆਉਣ ਤੋਂ 1-2 ਮਹੀਨੇ, 1-2 ਦਿਨ ਪਹਿਲਾਂ ਹੀ ਆਪਣਾ ਅੱਧਾ ਪੈਸਾ ਉੱਥੇ ਹੀ ਲਾ ਦਿੰਦੇ ਨੇ। ਯਾਰਾਂ ਦੋਸਤਾਂ ਨੇ ਕਹਿ ਦਿੱਤਾ ਤਾਂ ਬਾਅਦ ਵਿੱਚ ਯਾਰ ਦੋਸਤ ਫੋਨ ਨਹੀਂ ਚੱਕਦੇ। ਇਸ ਕਰਕੇ ਮੇਰੀ ਇਹੀ ਬੇਨਤੀ ਹੈ, ਜਦੋਂ ਪੈਨਸ਼ਨ ਆ ਜਾਂਦੇ ਹੋ, ਚਾਹੇ ਤੁਹਾਨੂੰ ਬੈਂਕ ਮੈਨੇਜਰ ਕਵੇ, ਚਾਹੇ ਬੈਂਕ ਮੈਨੇਜਰ ਤੁਹਾਡਾ ਰਿਸ਼ਤੇਦਾਰ ਹੈ, ਚਾਹੇ ਤੁਹਾਨੂੰ ਕੋਈ ਵੀ ਕਹੇ, ਘੱਟ ਤੋਂ ਘੱਟ 1, 1.5, 2 ਮਹੀਨੇ ਆਪਣਾ ਪੈਸਾ ਕਿਤੇ ਵੀ ਜਮ੍ਹਾਂ ਨਾ ਕਰਾਓ, ਤਾਂ ਕਿ ਤੁਹਾਨੂੰ ਸਿਬਲ ਬਾਰੇ ਪਤਾ ਲੱਗ ਜਾਏ ਇੱਥੇ ਕੀ ਕੁਝ ਜਿਹੜਾ ਜਾਲ ਵਿਛਿਆ ਹੋਇਆ। ਮੈਂ ਖੁਦ 4, 4.5 ਸਾਲ ਬੈਂਕਿੰਗ ਸੈਕਟਰ ਦੇ ਵਿੱਚ ਰਿਹਾ, ਜਿੱਥੇ ਜਿਹੜਾ ਮੈਨੂੰ ਇਸ ਚੀਜ਼ ਦੀ ਨੌਲੇਜ ਰਹੀ ਹੈ, ਫਾਇਦਾ ਵੀ ਹੋਇਆ, ਘਾਟੇ ਵੀ ਖਾਧੇ ਨੇ, ਤਾਂ ਹੀ ਸਿੱਖਿਆ। ਇਸ ਕਰਕੇ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ। ਵੱਧ ਤੋਂ ਵੱਧ ਜਾਣਕਾਰੀ ਨੂੰ ਸ਼ੇਅਰ ਵੀ ਕਰ ਦਿਆ ਜੇ। ਫਿਰ ਵੀ ਜੇ ਕਿਸੇ ਵੀਰ ਨੇ ਸੁਝਾਅ ਲੈਣਾ ਹੈ, ਕੋਈ ਪੈਨਸ਼ਨ ਪੁਰਾਣਾ ਆਇਆ, ਨਵਾਂ ਆਇਆ ਜਾਂ ਆਉਣਾ ਚਾਹੁੰਦਾ, ਕਮੈਂਟ ਬਾਕਸ ਦੇ ਵਿੱਚ ਆਪਣਾ ਜਿਹੜਾ ਤੁਸੀਂ ਵਿਚਾਰ, ਆਪਣਾ ਸਵਾਲ ਆਪਣਾ ਲਿਖ ਦਿਆ ਜੇ। ਤੇ ਮੇਰੀ ਚੈਨਲ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੇਲ ਆਈਡੀ ਦਿੱਤੀ ਹੋਈ ਹੈ, ਮੈਨੂੰ ਆਪਣਾ ਨੰਬਰ ਮੇਲ ਕਰ ਦਿਓ, ਮੈਂ ਤੁਹਾਨੂੰ ਫੋਨ ਤੇ ਤੁਹਾਡੇ ਨਾਲ ਗੱਲ ਕਰ ਲਾਂਗਾ। ਜੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਨੰਬਰ ਦੇ ਸਕਦੇ ਹੋ ਤਾਂ ਬੜੀ ਚੰਗੀ ਗੱਲ ਆ। ਮੈਂ ਆਪਣਾ ਨੰਬਰ ਨਹੀਂ ਦੇ ਸਕਦਾ ਕਿਉਂਕਿ ਫੋਨ ਬਹੁਤ ਜ਼ਿਆਦਾ ਆਉਂਦੇ ਨੇ, ਮੈਂ ਇੰਨੇ ਫੋਨਾਂ ਦੇ ਜਵਾਬ ਨਹੀਂ ਦੇ ਸਕਦਾ। ਸੋ ਜੇ ਤੁਹਾਡਾ ਕੋਈ ਸਵਾਲ ਹੋਇਆ, ਤੁਹਾਡੇ ਨਾਲ ਆਪਾਂ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਮੇਰਾ 4.5 ਸਾਲਾਂ ਦਾ ਬੈਂਕਿੰਗ ਸੈਕਟਰ ਦਾ ਤਜਰਬਾ ਹੈਗਾ। ਮੈਂ ਲੋਕਾਂ ਦੇ ਪੈਸੇ 2-3 ਸਾਲਾਂ ਦੇ ਵਿੱਚ ਦੁੱਗਣੇ ਹੁੰਦੇ ਵੀ ਵੇਖੇ ਨੇ ਤੇ 5 ਸਾਲਾਂ ਬਾਅਦ ਅੱਧੇ ਰਹਿੰਦੇ ਵੀ ਵੇਖੇ ਨੇ। ਇਸ ਕਰਕੇ ਮੇਰਾ ਜਿੰਨਾ ਕੁ ਤਜਰਬਾ ਹੋਏਗਾ, ਮੈਂ ਤੁਹਾਨੂੰ ਸਲਾਹ ਦੇ ਦਿਆਂਗਾ। ਪਰ ਇੱਕੋ ਮੇਰੀ ਬੇਨਤੀ ਹੈ ਕਿ ਕਦੇ ਵੀ ਕਾਹਲੀ ਦੇ ਵਿੱਚ ਫੈਸਲਾ ਕੋਈ ਵੀ ਨਾ ਲਓ। ਕੁਛ ਵੀ ਤੁਹਾਨੂੰ ਭਾਵੇਂ ਰੱਬ ਉਤਰ ਕੇ ਆ ਜਾਏ ਵੀ ਮੇਰੇ ਤੇ ਯਕੀਨ ਕਰ ਲਾ, ਪਰ ਉਹਨੂੰ ਕਹੇ ਵੀ ਅੱਧਾ ਤੁਸੀਂ ਲੈ ਜਾ ਭਾਈ, ਅੱਧਾ ਇੰਨਾ ਮੈਂ ਤੈਨੂੰ ਲਾ ਦਿੰਦਾ। ਬਾਕੀ ਜੇ ਤੁਸੀਂ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ ਪੈਸਾ ਉਧਾਰ ਦਿੰਦੇ ਹੋ ਤਾਂ ਥੋੜ੍ਹਾ ਜਿਹਾ ਸੋਚ ਸਮਝ ਕੇ, ਜ਼ਿੰਦਗੀ ਵਿੱਚ ਹਾਂ ਕਹਿਣਾ ਬੜਾ ਸੌਖਾ ਹੈ, ਪਰ ਨਾ ਕਹਿਣਾ ਬਹੁਤ ਔਖਾ ਹੈ। ਸੋ ਮਨ੍ਹਾ ਕਰਨਾ ਵੀ ਸਿੱਖੋ, ਬਹੁਤਾ ਨਹੀਂ ਥੋੜ੍ਹਾ ਦੇ ਦਿਓ। ਜਿਹਨੇ ਤੁਹਾਡੀ ਕਦੇ ਹੈਲਪ ਕੀਤੀ ਸੀ, ਉਹਦੀ ਹੈਲਪ ਜ਼ਰੂਰ ਕਰ ਦਿਓ। ਕੋਈ ਤੁਹਾਡੇ ਘਰ ਦੇ ਨੇੜੇ ਕੋਈ ਗਰੀਬ ਹੈ, 20-50 ਹਜ਼ਾਰ ਰੁਪਏ ਤੁਸੀਂ ਉਹਦੀ ਹੈਲਪ ਕਰ ਦਿਓ। ਪਰ ਜਿਹੜਾ ਆਪਣੇ ਬੱਚਿਆਂ ਦੇ ਫਿਊਚਰ ਵਾਸਤੇ, ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜਿਹੜੀ ਸੇਵਿੰਗ ਹੈ, ਉਹ ਕਰਨੀ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਕਿਤੇ ਨੌਕਰੀ ਮਿਲ ਜਾਂਦੀ ਹੈ ਪੈਨਸ਼ਨ ਆਉਣ ਤੋਂ ਬਾਅਦ, ਤਾਂ ਆਪਣਾ ਤੁਸੀਂ ਜਿਹੜਾ ਟਰਮ ਪਲਾਨ ਹੈ, ਟਰਮ ਇੰਸ਼ੋਰੈਂਸ ਜਿਹਨੂੰ ਕਹਿੰਦੇ ਨੇ, ਬਹੁਤ ਘੱਟ ਕਿਸ਼ਤ ਹੁੰਦੀ ਹੈ, 1000, 1500, ਵੱਧ ਤੋਂ ਵੱਧ 2000 ਰੁਪਏ ਮਹੀਨੇ ਦੀ ਹੋਏਗੀ। ਤੁਹਾਡਾ 50 ਲੱਖ ਜਾਂ 1 ਕਰੋੜ ਦਾ ਟਰਮ ਪਲਾਨ ਹੋ ਜਾਏਗਾ, ਉਹ ਜ਼ਰੂਰ ਲੈ ਲਓ। ਬਹੁਤ ਸਾਰੇ ਜਿਹੜੇ ਸਿਆਣੇ ਲੋਕ ਹੈ, ਟਰਮ ਪਲਾਨ ਆਪਣਾ ਜ਼ਰੂਰ ਕਰਾ ਲੈਂਦੇ ਨੇ। 40 ਸਾਲ ਤੋਂ ਪਹਿਲਾਂ ਲੈ ਲਓਗੇ ਤਾਂ ਬਹੁਤ ਤੁਹਾਡਾ ਪ੍ਰੀਮੀਅਮ ਘੱਟ ਹੋਏਗਾ, ਮੈਡੀਕਲ ਵੀ ਬਹੁਤਾ ਨਹੀਂ ਹੋਏਗਾ। ਇਹ ਵੀ ਇੱਕ ਚੰਗੀ ਜਿਹੜੀ ਚੀਜ਼ ਹੈ, ਸਾਡੇ ਪਰਿਵਾਰ ਵਾਸਤੇ ਜ਼ਰੂਰੀ ਹੈ। ਕੱਲ੍ਹ ਨੂੰ ਅਸੀਂ ਨਾ ਰਹੀਏ, ਸਾਡੇ ਪਰਿਵਾਰ ਦੇ ਜਿਹੜੇ ਖਰਚੇ ਨੇ, ਜਿਹੜੇ ਬੱਚਿਆਂ ਦੀ ਪੜ੍ਹਾਈ, ਵਿਆਹ ਸ਼ਾਦੀਆਂ ਤੇ ਆਉਣ ਵਾਲੇ, ਉਹ ਤਾਂ ਕਿ ਪੂਰੇ ਹੋ ਸਕਣ, ਬੱਚਿਆਂ ਨੂੰ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ। ਸੋ ਇਹ ਬੇਨਤੀਆਂ ਮੈਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਸੀ। ਕਿਸੇ ਦਾ ਕੋਈ ਵੀ ਸਵਾਲ ਹੋਇਆ, ਤੁਸੀਂ ਚਾਹੁੰਦੇ ਹੋ ਵੀ ਇਸ ਮੁੱਦੇ ਤੇ ਵੀਡੀਓ ਬਣਾਈ ਜਾਵੇ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਦਿਓ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।